ਹਾਂਜੀ ਦੋਸਤੋ, ਕਿਵੇਂ ਹੋ ਤੁਸੀਂ ਸਾਰੇ? ਸੋ ਉਮੀਦ ਕਰਦੇ ਹਾਂ ਕਿ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕਰਦੇ ਹਾਂ ਜੀ। ਵੀਡੀਓ ਦੇਖ ਕੇ ਨਾ ਤੁਸੀਂ ਸ਼ੇਅਰ ਤੁਸੀਂ ਆਪ ਹੀ ਕਰ ਦੇਣੀ ਆ। ਇੱਕ ਤਾਂ ਵੀਡੀਓ ਧਾਰਮਿਕ ਆ, ਕਿਉਂਕਿ ਮਹਾਰਾਜ ਦੇ ਸਤਿਕਾਰ ਦੀ ਖਾਤਰ ਜਹਾਜ਼ ਚੱਲਦਾ, ਇਹ ਫੁੱਲਾਂ ਦੀ ਵਰਖਾ ਕਰਦਾ, ਤੁਸੀਂ ਦੇਖ ਰਹੇ ਹੋ। ਦੂਜੀ ਇਸ ਨੂੰ ਬਣਾਉਣ ਲਈ ਇੱਕ ਸਾਂਝੇ ਪਰਿਵਾਰ ਦੀ ਮਿਹਨਤ ਆ, ਉਹ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਭਗਤਾ ਭਾਈ ਕਾ ਪਿੰਡ ਆ। ਸੋ ਬਾਈ ਦਾ ਗੁਰਮੀਤ ਸਿੰਘ ਨਾਮ ਆ, ਇਹਨਾਂ ਦਾ ਬੇਟਾ ਕੁਲਵੀਰ ਸਿੰਘ ਉਹ ਦੁਬਈ ਗਿਆ, ਸੋਲਾਂ ਸਤਾਰਾਂ ਮਹੀਨੇ ਹੋਏ ਆ, ਕਿਉਂਕਿ ਆਪਾਂ ਨੂੰ ਪਤਾ ਵੀ ਕੰਮਕਾਰ ਦੀ ਖਾਤਰ ਜਾਣਾ ਪੈਂਦਾ। ਸੋ ਬਾਈ ਜੀ ਦੀ ਨੂੰਹ ਜੋ ਇੱਕ ਬੇਟੀ ਬਣ ਕੇ ਕੰਮ ਕਰਦੀ ਆ, ਨਾਲ ਸਹਿਯੋਗ ਦਿੰਦੀ ਆ। ਤੁਸੀਂ ਨਾਲ ਵੀਡੀਓ ਚੱਲ ਰਹੀ ਆ ਦੇਖ ਸਕਦੇ ਹੋ। ਸੋ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਜਾਣਕਾਰੀ ਦਿੰਦੇ ਆ ਸਾਰੀ। ਆਓ ਦੇਖਦੇ ਆ ਵੀਡੀਓ ਸਾਰੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਆਏ ਹਾਂ ਜੀ ਪਿੰਡ ਭਗਤਾ ਭਾਈ ਕਾ, ਮਸ਼ਹੂਰ ਆ ਜਿਹੜਾ ਤੁਸੀਂ ਸਾਰੇ ਹੀ ਜਾਣਦੇ ਹੋ। ਸੋ ਇੱਥੇ ਬਾਈ ਗੁਰਮੀਤ ਸਿੰਘ, ਅੱਜ ਇਹਨਾਂ ਦੀ ਵਰਕਸ਼ਾਪ ਤੇ ਆਪਾਂ ਆਏ ਆ ਜੀ। ਤੁਹਾਨੂੰ ਯਾਦ ਹੋਣਾ ਵੀ ਚਾਰ ਸਾਲ ਪਹਿਲਾਂ ਡੋਡ ਪਿੰਡ ਆਪਾਂ ਸਤਕਾਰ ਕਮੇਟੀ ਨੇ ਇੱਕ ਬਾਈ ਵਰਗਿਆਂ ਤੋਂ ਜਹਾਜ਼ ਤਿਆਰ ਕੀਤਾ ਸੀ। ਜਹਾਜ਼ ਵੀ ਬਸ ਆਪਾਂ ਤੁਰੇ ਜਾਂਦਿਆਂ ਨੇ, ਬਾਈ ਕੋਲੇ ਇੱਕ ਪ੍ਰੋਜੈਕਟ ਸੀ ਉਹ ਤੂੜੀ ਅੰਦਰ ਕਰਨ ਵਾਲਾ, ਤੇ ਅਸੀਂ ਥੋੜਾ ਜਿਹਾ ਬਾਈ ਨਾਲ ਵਿਚਾਰ ਕੀਤੀ ਵੀ ਜੇ ਆਪਾਂ ਕੋਈ ਇਸ ਤਰ੍ਹਾਂ ਦਾ ਸੰਦਾ ਬਣ ਜੇ ਆਪਣਾ, ਵੀ ਮਹਾਰਾਜ ਦੇ ਸਤਿਕਾਰ ਦੀ ਖਾਤਰ ਆਪਾਂ ਇੱਕ ਜਹਾਜ਼ ਬਣਾਉਣਾ ਛੋਟਾ ਜਿਹਾ। ਸੋ ਬਾਈ ਜੀ ਨੇ ਸਾਨੂੰ ਬਹੁਤ ਵਧੀਆ ਰਾਏ ਦਿੱਤੀ ਤੇ ਅਸੀਂ ਮੈਨੂੰ ਲੱਗਦਾ ਤਕਰੀਬਨ ਤਿੰਨ ਕੁ ਦਿਨਾਂ ਦੇ ਵਿੱਚ ਹੀ ਬਹੁਤ ਭੱਜ ਨੱਠ ਦਿਨ ਰਾਤ ਇੱਕ ਕਰਕੇ ਜਹਾਜ਼ ਤਿਆਰ ਕਰਿਆ ਸੀਗਾ। ਸੋ ਉਹ ਜਹਾਜ਼ ਬਹੁਤ ਹੀ ਪਿੰਡਾਂ ਦੇ ਵਿੱਚ ਉਹਦੇ ਸੇਵਾ ਜਿਹੜੀ ਜਹਾਜ਼ ਦੀ ਲਾਈ, ਕਿਉਂਕਿ ਆਪਣੀ ਬਿਲਕੁਲ ਫ੍ਰੀ ਸੇਵਾ ਹੁੰਦੀ ਆ। ਸੋ ਇਦੋਂ ਬਾਅਦ ਚ ਬਾਈ ਵਰਗਿਆਂ ਨੇ ਹੋਰ ਵੀ ਜਹਾਜ਼ ਤਿਆਰ ਕਰਿਆ, ਇਦੋਂ ਵੀ ਸੋਹਣੇ, ਜਿਹੜਾ ਪੂਰੇ ਸ਼ੌਂਕ ਨਾਲ, ਕਿਉਂਕਿ ਸ਼ੌਂਕ ਦਾ ਕਹਿੰਦੇ ਹੁੰਦੇ ਕੋਈ ਮੁੱਲ ਨਹੀਂ ਹੁੰਦਾ। ਸੋ ਮਹਾਰਾਜ ਦੇ ਸਤਿਕਾਰ ਦੀ ਖਾਤਰ ਆਪਾਂ ਕਾਫੀ ਪਿੰਡਾਂ ਦੇ ਵਿੱਚ ਪਹਿਲਾਂ ਵੇਖਦੇ ਸੀ, ਟਾਵੇਂ ਟਾਵੇਂ ਪਿੰਡਾਂ ਦੇ ਵਿੱਚ ਜਿਹੜੇ ਜਹਾਜ਼ ਆ, ਹੁਣ ਵੀ ਖਰੇ ਓਨੇ ਹੈ ਨਹੀਂ, ਕਿਉਂਕਿ ਮਹਾਰਾਜ ਦੀ ਕਿਰਪਾ ਨਾਲ ਇਹ ਪਿੰਡ ਪਿੰਡ ਬਣ ਜਾਣੇ ਆ ਜਿਹੜੇ ਹਿਸਾਬ ਨਾਲ ਹੁਣ ਜਹਾਜ਼ ਦੀ ਮੰਗ ਹੋ ਰਹੀ ਆ। ਸੋ ਆਪਾਂ ਬਾਈ ਜੀ ਨਾਲ ਸਾਰੀ ਜਾਣਕਾਰੀ ਵੀ ਲੈਨੇ ਆ ਵੀ ਜਿਹੜੇ ਇਹਨਾਂ ਨੇ ਜਹਾਜ਼ ਤਿਆਰ ਕਰੇ ਆ, ਵੀ ਕਿੰਨਾ ਕੁ ਸਮਾਂ ਲੱਗਦਾ, ਜਿਹੜੇ ਹੁਣ ਜਹਾਜ਼ ਤਿਆਰ ਕੀਤੇ ਆ ਤੇ ਕੀ ਕੀ ਉਹ ਜਹਾਜ਼ ਨਾਲੋਂ ਫਰਕ ਪਾਇਆ ਜਿਹੜਾ। ਤਾਂ ਬਾਈ ਜੀ ਖੜੇ ਆ ਆਪਣੇ ਨਾਲ ਗੁਰਮੀਤ ਸਿੰਘ ਜੀ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਜਿਹੜੇ ਹੁਣ ਪਹਿਲਾਂ ਵਾਲੇ ਜਹਾਜ਼ ਨਾਲੋਂ ਆਪਾਂ ਇਹ ਜਹਾਜ਼ ਤਿਆਰ ਕਰੇ, ਆਪਾਂ ਜਹਾਜ਼ ਵੀ ਵਿਖਾਉਣੇ ਆ, ਕਰਾਉਣੇ ਆ ਦਰਸ਼ਨ ਸੰਗਤ ਨੂੰ, ਤੇ ਕਿੰਨਾ ਕੁ ਫਰਕ ਪੈ ਗਿਆ ਜੀ ਇਹ ਜਹਾਜ਼ ਦਾ ਤੇ ਉਹ ਜਹਾਜ਼ ਦਾ?
ਉਹ ਪਹਿਲਾਂ ਤਾਂ ਜੀ ਹੁਣ ਆਪਾਂ ਦੇਖਿਆ ਸੀ, ਤਾਂ ਆਪਾਂ ਇੱਕ ਪੱਖੇ ਤੋਂ ਤਿਆਰ ਕਰਿਆ ਸੀਗਾ।
ਪੱਖੇ ਤੋਂ ਤਿਆਰ ਕਰਿਆ ਸੀ, ਹਾਂਜੀ।
ਹੁਣ ਜਾਣੀ ਸਾਰਾ ਹੀ ਜਹਾਜ਼ ਤੋਂ ਲਾ ਕੇ ਪਹਿਲਾਂ ਪਲਾਜ਼ਮਾ ਦਾ ਉਹਦਾ ਅ, ਬਣਾ ਕੇ ਨਾ, ਡਰਾਇੰਗ ਬਣਾ ਕੇ, ਉਹਦੇ ਨਾਲ ਮਤਲਬ ਸਾਰੀ ਕਟਾਈ ਕਰਕੇ।
ਹਾਂਜੀ ਹਾਂਜੀ।